ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਮੇਰੋ ਰੂਪ ਹੈ ਖਾਸ। ਖਾਲਸੇ ਦੇ ਖਾਸ ਰੂਪ ਦਾ ਦੀਦਾਰੇ ਸਾਨੂੰ ਇਸ ਦੇ ਉਤਸਵਾਂ, ਇਸ ਦੇ ਪੁਰਬਾਂ ਦੇ ਵਿੱਚੋਂ ਹੁੰਦੇ ਨੇ, ਇਸ ਦੇ ਇਤਿਹਾਸ ਵਿੱਚੋਂ ਹੁੰਦੇ ਨੇ ਤੇ ਇਹਦੇ ਇਤਿਹਾਸ ਦੇ ਵਿੱਚ ਹੀ ਕੁਝ ਐਸੇ ਪੁਰਬ ਜੁੜੇ ਹੋਏ ਨੇ ਜੋ ਲੋਕ ਮਨਾਂ ਦੇ ਉੱਤੇ ਸਿੱਖ ਧਰਮ ਦੀ ਬੜੀ ਗਹਿਰੀ ਤੇ ਵਿਲੱਖਣ ਛਾਪ ਛੱਡ ਜਾਂਦੇ ਨੇ। ਅੱਜ ਅਸੀਂ Takht Sri Kesgarh Sahib ਆਏ ਹਾਂ, ਜਿੱਥੇ ਕਿ hola mohalla ਦਾ ਖਾਸ ਉਤਸਵ ਮਨਾਇਆ ਜਾ ਰਿਹਾ ਹੈ। ਅਨੰਦਪੁਰ, ਜਿਸ ਨੂੰ ਖਾਲਸੇ ਦੀ ਜਨਮ ਅਤੇ ਕਰਮ ਭੂਮੀ ਕਿਹਾ ਜਾਂਦਾ ਹੈ, ਇਸ ਅਸਥਾਨ ਤੇ ਮਾਲਵੇ ਦੇ ਵਿੱਚ ਇਹ ਪੈਂਦਾ ਸਥਾਨ ਹੈ ਤੇ ਇੱਥੇ ਮਾਝੇ ਤੇ ਦੁਆਬੇ ਤੋਂ ਹੀ ਨਹੀਂ ਬਲਕਿ ਪੂਰੇ Punjab ਭਰ ਤੋਂ ਸੰਗਤਾਂ ਆਉਂਦੀਆਂ ਨੇ ਤੇ ਹੋਲੇ ਮਹੱਲੇ ਦਾ ਉਤਸਵ ਬੜੇ ਹੀ ਜਾਹੋ ਜਲਾਲ ਅਤੇ ਉਤਸ਼ਾਹ ਦੇ ਨਾਲ ਮਨਾਉਂਦੀਆਂ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪੁਰਬ ਦੀਆਂ ਕੁਝ ਝਲਕੀਆਂ ਤੇ ਕਰਦੇ ਹਾਂ ਸੰਗਤ ਦਰਸ਼ਨ। hola mohalla ਸਿੱਖਾਂ ਦਾ ਇੱਕ ਅਹਿਮ ਦਿਹਾੜਾ ਏ ਜੋ ਹੋਲੀ ਤੋਂ ਅਗਲੇ ਦਿਨ ਮਨਾਇਆ ਜਾਂਦਾ ਏ। ਸਿੱਖਾਂ ਨੂੰ ਹੋਲੀ ਦਾ ਪਰੰਪਰਾਗਤ ਰੂਪ ਪ੍ਰਵਾਨ ਨਹੀਂ ਸੀ, ਜਾਂ ਕਹਿ ਲਓ ਕਿ ਗੁਰੂ ਸਾਹਿਬ ਨੂੰ ਜੋ ਪਰੰਪਰਾਗਤ ਹੋਲੀ ਪੂਰੇ ਦੇਸ਼ ਵਿੱਚ ਮਨਾਈ ਜਾਂਦੀ ਹੈ, ਜੋ ਉਸ ਸਮੇਂ ਵੀ ਮਨਾਈ ਜਾਂਦੀ ਸੀ, ਉਹ ਸਵੀਕਾਰ ਨਹੀਂ ਸੀ, ਕਿਉਂਕਿ ਗੁਰੂ ਪਾਤਸ਼ਾਹ ਨੇ ਸਿੱਖ ਸਿਰਜ ਕੇ ਖਾਲਸਾ ਸਥਾਪਨਾ ਕਰਕੇ ਇੱਕ ਵੱਖਰੇ ਤੇ ਵਿਲੱਖਣ ਧਰਮ ਦੀ ਸ਼ੁਰੂਆਤ ਕੀਤੀ ਸੀ। ਤਾਂ ਉਹਨਾਂ ਨੇ ਚਾਹਿਆ ਕਿ ਕਿਉਂ ਨਾ ਖਾਲਸੇ ਦੇ ਤਿਉਹਾਰ ਵੀ ਇਸੇ ਤਰ੍ਹਾਂ ਦੇ ਚੜ੍ਹਦੀ ਕਲਾ ਦੇ ਹੋਣ, ਤੇ ਫਿਰ ਇਹ ਚੜ੍ਹਦੀ ਕਲਾ ਦਾ ਪ੍ਰਤੀਕ, ਸਿੱਖਾਂ ਦੇ ਨਿਆਰੇਪਨ ਦਾ ਪ੍ਰਤੀਕ ਤਿਉਹਾਰ hola mohalla ਸ਼ੁਰੂ ਹੋ ਗਿਆ। ਗੁਰੂ ਪਾਤਸ਼ਾਹ ਨੇ ਹਿੰਦੁਸਤਾਨੀ ਲੋਕਾਂ ਦੀ ਸੁੱਤੀ ਹੋਈ ਅਣਖ ਨੂੰ ਜਗਾ ਕੇ ਉਹਨਾਂ ਦੇ ਮਨਾਂ ਅੰਦਰ ਚੜ੍ਹਦੀ ਕਲਾ ਦਾ ਅਹਿਸਾਸ ਪੈਦਾ ਕਰਨ ਲਈ ਹੋਲੀ ਨੂੰ ਹੋਲੇ ਮਹੱਲੇ ਦਾ ਰੂਪ ਦੇ ਦਿੱਤਾ। ਚੇਤ ਵਿਧੀ ਏਕਮ ਸੰਮਤ 1757 ਨੂੰ ਦਸਮ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਵਿਖੇ ਹੋਲਗੜ੍ਹ ਦੇ ਸਥਾਨ ਤੇ ਪਹਿਲੀ ਵਾਰ hola mohalla ਮਨਾਇਆ। ਹੋਲੇ ਸ਼ਬਦ ਦਾ ਅਰਥ ਹੈ ਹਮਲਾ ਕਰਨਾ ਤੇ ਮਹੱਲਾ ਸ਼ਬਦ ਫਾਰਸੀ ਦਾ ਸ਼ਬਦ ਹੈ, ਜਿਸ ਦਾ ਤਦਭਵ ਮਹੱਲੋ ਸ਼ਬਦ ਹੈ, ਜਿਸ ਦਾ ਅਰਥ ਹੈ ਮੁਹੱਲੇ ਦੀ ਥਾਂ। ਗੁਰੂ ਪਾਤਸ਼ਾਹ ਆਪਣੀਆਂ ਖਾਲਸਾ ਫੌਜਾਂ ਨੂੰ ਦੋ ਦਲਾਂ ਵਿੱਚ ਵੰਡ ਦਿੰਦੇ ਸਨ। ਇੱਕ ਦਲ ਕਿਲ੍ਹੇ ਦੇ ਉੱਪਰ ਕਾਬਜ਼ ਹੋ ਜਾਂਦਾ ਸੀ ਤੇ ਦੂਜਾ ਦਲ ਜੰਗ ਕਰਕੇ ਉਸ ਕਿਲ੍ਹੇ ਨੂੰ ਛੁਡਵਾਉਣ ਦੀ ਕੋਸ਼ਿਸ਼ ਕਰਦਾ ਸੀ। ਇਸ ਮਨਸੂਈ ਲੜਾਈ ਵਿੱਚ ਜੋ ਵੀ ਜਿੱਤ ਪ੍ਰਾਪਤ ਕਰਦਾ, ਗੁਰੂ ਪਾਤਸ਼ਾਹ ਉਸ ਦਲ ਨੂੰ ਸਰੋਪੇ ਨਾਲ ਨਿਵਾਜਦੇ ਸਨ।
ਕਹਿ ਲਓ ਕਿ hola mohalla ਸਿੱਖ ਕੌਮ ਵਿੱਚ ਇੱਕ ਨਵਾਂ ਉਤਸ਼ਾਹ ਲੈ ਕੇ ਆਉਂਦਾ ਹੈ। ਇਹ ਸਿੱਖਾਂ ਅੰਦਰ ਜੂਝਣ ਅਤੇ ਆਪਣੀ ਇੱਜ਼ਤ ਪੱਤ ਦੀ ਰਾਖੀ ਕਰਨ ਦੀ ਜੁਰਤ ਅਤੇ ਸ਼ਕਤੀ ਪੈਦਾ ਕਰਦਾ ਹੈ। ਸਾਹ ਸਤਹੀਣ ਹੋਈ ਕੌਮ ਵਿੱਚ ਨਵੀਂ ਸ਼ਕਤੀ ਤੇ ਜ਼ੁਲਮ ਜਾਬਰ ਵਿਰੁੱਧ ਡਟ ਕੇ ਮੁਕਾਬਲਾ ਕਰਨ ਦੀ ਭਾਵਨਾ ਤੇ ਇਰਾਦੇ ਨੂੰ ਦ੍ਰਿੜ ਕਰਦਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਹੋਲੇ ਮਹੱਲੇ ਦਾ ਮੁੱਢ ਬੰਨ੍ਹਿਆ ਸੀ। ਇਸੇ ਲਈ ਇੱਥੇ ਹਰ ਸਾਲ ਕੁਝ ਦਿਨ ਪਹਿਲਾਂ ਹੀ ਹੋਲੇ ਮਹੱਲੇ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸਿੱਖ ਸੰਗਤਾਂ, ਚਾਹੇ ਉਹ ਕਿਸੇ ਵੀ ਉਮਰ ਵਰਗ ਦੇ ਹੋਣ, ਬੱਚੇ, ਨੌਜਵਾਨ, ਬਜ਼ੁਰਗ, ਕੇਸਰੀ ਰੰਗ ਦੇ ਦਸਤਾਰੇ ਅਤੇ ਕੇਸਰੀ ਖਾਲਸਾਈ ਝੰਡੇ ਲਗਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ ਰਵਾਨਾ ਹੋ ਜਾਂਦੇ ਹਨ ਤੇ ਆ ਕੇ ਗੁਰੂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਇਸ ਧਰਤੀ ਦੇ ਚਰਨ ਪਰਸਦੇ ਹਨ। ਇਸ ਦਿਨ ਗੁਰੂ ਪਾਤਸ਼ਾਹ ਸ਼ਾਸਤਰ ਅਭਿਆਸ, ਯੁੱਧ ਅਭਿਆਸ, ਯੁੱਧ ਦੇ ਵਿੱਚ ਵਰਤੀ ਜਾਣ ਵਾਲੀ ਪੈਂਤੜੇਬਾਜ਼ੀ ਅਤੇ ਯੁੱਧ ਦੇ ਨਾਲ ਜੁੜੀਆਂ ਹੋਰ ਕਲਾਵਾਂ ਦੇ ਵਿੱਚ ਸਿੱਖਾਂ ਨੂੰ ਸੰਪੂਰਨ ਹੋਣ ਦੇ ਲਈ ਕਈ ਤਰ੍ਹਾਂ ਦੇ ਗੁਰ ਦੱਸਦੇ ਸਨ। ਗੁਰੂ ਪਾਤਸ਼ਾਹ ਆਪ ਤਾਂ ਇੱਕ ਮਕਬੂਲ ਸੂਰਬੀਰ ਯੋਧੇ ਸਨ, ਤਾਂ ਉਹ ਚਾਹੁੰਦੇ ਸਨ ਕਿ ਉਹਨਾਂ ਦੇ ਸਿੱਖ ਵੀ ਇਸੇ ਤਰ੍ਹਾਂ ਦੇ ਜੁਝਾਰੂ ਯੋਧੇ ਬਣਨ। hola mohalla ਦਾ ਸੰਬੰਧ ਖਾਲਸਾਈ ਫੌਜਾਂ, ਅਕਾਲੀ ਫੌਜਾਂ ਜਾਂ ਗੁਰੂ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘਾਂ ਦੇ ਨਾਲ ਵੀ ਬਹੁਤ ਡੂੰਘਾ ਹੈ। ਹੋਲੇ ਮਹੱਲੇ ਤੋਂ ਕੁਝ ਦਿਨ ਪਹਿਲਾਂ ਹੀ ਨਿਹੰਗ ਸਿੰਘਾਂ ਦੇ ਜਥੇ shri kesgarh sahib ਦੀ ਧਰਤੀ ਤੇ ਆਉਣੇ ਆਰੰਭ ਹੋ ਜਾਂਦੇ ਨੇ ਅਤੇ ਹੋਲੇ ਮਹੱਲੇ ਵਾਲੇ ਦਿਨ ਨਿਹੰਗ ਸਿੰਘਾਂ ਵਿੱਚ ਵੀ ਖਾਸ ਉਤਸ਼ਾਹ ਦੇਖਣ ਨੂੰ ਮਿਲਦਾ ਹੈ। ਕਈ ਤਰ੍ਹਾਂ ਦੇ ਕਰਤੱਵ ਦਿਖਾ ਕੇ, ਜੁਝਾਰੂ ਕਾਰਜ ਕਰਕੇ ਉਹ ਸਿੱਖ ਸੰਗਤਾਂ ਦਾ ਮਨ ਮੋਹੀ ਰੱਖਦੇ ਨੇ, ਉਹਨਾਂ ਨੂੰ ਮੰਤਰ ਮੁਗਧ ਕਰੀ ਰੱਖਦੇ ਨੇ। ਇਹ ਇੱਕ ਹਿਸਾਬ ਨਾਲ ਇੱਕ ਨਵੀਂ ਜਾਗ ਹੈ ਸਾਡੀਆਂ ਨਵੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਸਿੱਖ ਧਰਮ ਜਾਂ ਸਿੱਖ ਕੌਮ ਇੱਕ ਕੈਸੀ ਕੌਮ ਹੈ, ਕਿਸ ਤਰ੍ਹਾਂ ਦੇ ਕਰਤੱਵ ਨੇ ਜੋ ਸਿੱਖ ਆਪਣੀਆਂ ਜੰਗਾਂ ਦੌਰਾਨ ਕਰਦੇ ਸਨ, ਜਿਸ ਨਾਲ ਉਹਨਾਂ ਨੇ ਕਈ ਜੰਗਾਂ ਨੂੰ ਫਤਿਹ ਕੀਤਾ ਸੀ।
ਪਰ ਜਿੱਥੇ ਗੁਰੂ ਪਾਤਸ਼ਾਹ ਨੇ ਸ਼ਾਸਤਰਾਂ ਨੂੰ ਧਰਮ ਦੀ ਰੱਖਿਆ ਲਈ ਵਰਤਿਆ, ਸ਼ਾਸਤਰਾਂ ਨੂੰ ਭਗਤੀ ਦੀ ਸ਼ਕਤੀ ਦੇ ਨਾਲ ਰੱਖਿਆ ਦੇ ਪ੍ਰਤੀਕਕ ਦੱਸਿਆ, ਉੱਥੇ ਹੀ ਗੁਰੂ ਪਾਤਸ਼ਾਹ ਨੇ ਕਿਹਾ ਕਿ ਮੇਰਾ ਸਿੱਖ ਕਦੇ ਵੀ ਕਿਸੇ ਨਿਹੱਥੇ ਉੱਤੇ ਵਾਰ ਨਹੀਂ ਕਰੇਗਾ ਅਤੇ ਗਰੀਬ ਗੁਰਬੜਿਆਂ ਦੀ ਸਹਾਇਤਾ ਕਰੇਗਾ। ਹੱਕ, ਸੱਚ ਤੇ ਇਨਸਾਫ ਦੀ ਖਾਤਰ ਜੇ ਆਪਾ ਵਾਰਨਾ ਵੀ ਪੈ ਜਾਵੇ, ਕੁਰਬਾਨ ਕਰਨਾ ਵੀ ਜਾਵੇ, ਤਾਂ ਮੈਦਾਨੇ ਜੰਗ ਵਿੱਚ ਕਦੇ ਪਿੱਠ ਨਹੀਂ ਦਿਖਾਵੇਗਾ। ਗੁਰੂ ਪਾਤਸ਼ਾਹ ਦੀ ਇਹੀ ਸਿੱਖਿਆ ਸੀ ਕਿ ਸਿੱਖ ਸੂਰਮਿਆਂ ਨੇ ਵੱਡੀਆਂ ਵੱਡੀਆਂ ਬਹੁਗਿਣਤੀ ਫੌਜਾਂ ਦੇ ਨਾਲ ਬਹੁਤ ਘੱਟ ਗਿਣਤੀ ਵਿੱਚ ਹੁੰਦਿਆਂ ਹੋਇਆਂ ਵੀ ਡਟ ਕੇ ਮੁਕਾਬਲਾ ਕੀਤਾ, ਫਤਿਹ ਹਾਸਲ ਕੀਤੀ ਤੇ ਸਿੱਖ ਕੌਮ ਦਾ ਸੁਨਹਿਰਾ ਇਤਿਹਾਸ ਰਚਿਆ। ਹੋਲੇ ਮਹੱਲੇ ਤੇ ਗੁਰੂ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘਾਂ ਦੇ ਦਲਾਂ ਦੀ ਰਵਾਇਤੀ ਚੜ੍ਹਤ ਦਾ ਵੱਖਰਾ ਨਜ਼ਾਰਾ ਏ। ਨਿਹੰਗ ਸਿੰਘਾਂ ਦਾ ਜਲੌ ਤੇ ਆਭਾ ਹੋਲੇ ਮਹੱਲੇ ਦੀ ਰਵਾਇਤੀ ਖਾਲਸਾਈ ਰੰਗਤ ਨੂੰ ਹੋਰ ਜ਼ਿਆਦਾ ਖੂਬਸੂਰਤ ਬਣਾ ਦਿੰਦੀ ਏ। ਉੱਚੇ ਦੁਮਾਲੇ ਸਜਾਈ, ਰਵਾਇਤੀ ਸ਼ਾਸਤਰਾਂ ਵਿੱਚ ਸਜੇ ਇਹ ਗੁਰੂ ਦੇ ਖਾਲਸੇ ਨਗਾਰੇ ਵਜਾਉਂਦੇ ਪੈਦਲ ਅਤੇ ਘੋੜਿਆਂ ਤੇ ਸਵਾਰ ਹੋ ਕੇ ਹਰ ਇੱਕ ਦਾ ਧਿਆਨ ਖਿੱਚ ਰਹੇ ਨੇ। ਮੇਲੇ
ਸਵਾਇਆ, ਉਹਦੇ ਮੋਢੇ ਬਾਸ਼ਕੀ ਉੱਡੜੇ ਭੱਥਾ ਲਮਕਾਇਆ, ਉਹਦੇ ਗਾਤਰੇ ਪੁੱਤ ਅਕਾਲ ਦਾ ਲਹੂ ਪੀਵਣ ਆਇਆ, ਉਹਦੇ ਨਾਲ ਦੇ 40 ਯੋਧਿਆਂ ਸਿਰ ਤਲੀ ਟਿਕਾ।
ਆਓ ਜੀ ਜੀ ਆਇਆਂ ਨੂੰ।
ਦਿੱਤਾ ਮੋੜ ਕੇ ਜਵਾਬਿਆ ਹੋ ਵਾਰੀਆਂ ਤਾਰੀਆਂ ਬਲਹਾਰੀਆਂ ਹੋ ਸਤਿਗੁਰ ਆਪਣੇ।
ਵਾਸੀ ਆਵੇ।
ਪਰ ਇਹਦੀ ਭੈਣ ਨੂਰੀ ਸਰਹੰਦ ਵਿਆਹੀ ਸੀ। ਜਦੋਂ ਆਪਣੀ ਭੈਣ ਨੂੰ ਮਿਲਿਆ, ਭੈਣ ਨੇ ਆਖਿਆ, ਆ ਵੀਰਾ, ਬੜੀ ਦੇਰ ਬਾਅਦ ਆਉਣੇ ਹੋਏ ਆ। ਹੁਣ ਨੂਰੇ ਮਾਹੀ ਨੇ ਆਖਿਆ, ਭੈਣ ਮਾਹੀ ਦੀ ਭੈਣ ਨੂਰੀ ਨੇ ਸੁਣੀ ਹੈ। ਹੁਣ ਰੋ ਰੋ ਕੇ ਆਪਣੀ ਵੀਰ ਨੂਰੇ ਮਾਹੀ ਨੂੰ ਨੂਰੀ ਕਿਵੇਂ ਦੱਸਦੀ ਆ ਕਿ ਵੀਰਾ, ਇਹ ਬਗਾਨੇ ਨਿਹੰਗ ਨੇ ਕਿੰਨੇ ਦੀਵਾਰਾਂ ਨੂੰ ਗਿਣ ਕੇ ਹਾਸਲ ਤੇ ਬਾਦਲ ਬੇਗ ਨੇ ਤੇਰੀ ਛੁਰੀਆਂ ਦੇ ਨਾਲ ਵੀਰਾ ਆਓ ਨੂਰੀ ਆਪਣੇ ਮਾਹੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾਸਤਾਨ ਕਿਵੇਂ ਰੋ ਰੋ ਕੇ ਦੱਸਦੀ ਹੈ। ਉਸ ਵੇਲੇ ਦਾ ਸੰਤ ਬੜੇ ਪਿਆਰ ਨਾਲ ਕਰੋ। ਆਓ ਬੇਨਤੀ।
ਹਾਂ,
ਛੋਟੀ ਫਾਲੀ ਨਾ, ਛੋਟੀ ਫਾਲੀ ਨਾ, ਛੋਟੀ ਨਾ, ਛੋਟੀ ਇਹਨੂੰ ਛੋਟੀ ਦੇਣਾ ਇਹਨੂੰ ਜੰਗ ਨੇ ਛੋਟੀ ਤੇ ਬਾਕੀ ਭਾਵੇਂ ਸਮਾਨ ਦੂਜਾ ਫੜ ਲਓ। ਲੱਗ ਪੂਰੇ ਕਰ ਲਓ। ਬਸ 2 ਮਿੰਟ ਲਾਣੇ ਆ, 2 ਮਿੰਟ ਲਾਣੇ ਬਸ। ਸਮਾਪਤੀ, ਸਮਾਪਤੀ, 2 ਮਿੰਟ ਸਮਾਪਤੀ, ਪੂਰੇ 2 ਮਿੰਟ। ਆ ਲਓ, 2 ਮਿੰਟ ਲਾਈ ਸਮਾਪਤੀ ਹੋਣਾ।
ਨਵਾਬਾਂ ਦੇ ਆਉਣ ਦੇ ਸਰਦਾਰ ਸਾਹਿਬਾਨ ਬੜੇ ਪਿਆਰ ਵਾਲੇ ਅਤੇ ਮੁਹੱਬਤ ਵਾਲੇ, ਕਿਉਂਕਿ ਸਾਰੇ।
ਸਿੱਖ ਸਿਧਾਂਤਾਂ ਦੇ ਵਿੱਚ ਸਿੱਖ ਕੌਮ ਇੱਕ ਐਸੀ ਸਿੱਖੀ ਦੀ ਕੌਮ ਹੈ ਜੋ ਸੰਗਤ, ਸੇਵਾ ਤੇ ਸਿਮਰਨ ਦੀ ਗੱਲ ਕਰਦੀ ਹੈ, ਜਿੱਥੇ ਸੰਗਤ, ਸੇਵਾ ਤੇ ਸਿਮਰਨ ਨੂੰ ਸਭ ਤੋਂ ਉੱਪਰ ਦਾ ਦਰਜਾ ਦਿੱਤਾ ਜਾਂਦਾ ਹੈ ਤੇ ਇਹਨਾਂ ਹੀ ਸਿਧਾਂਤਾਂ ਦੇ ਉੱਤੇ ਸਿੱਖ ਧਰਮ ਚੱਲਦਾ ਹੈ। ਸੋ ਹੁਣ ਮੇਰੇ ਨਾਲ ਗੁਰੂ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਖੜੇ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਬਹੁਤ ਸੋਹਣੇ ਆਪਣੇ ਸਰੂਪ ਦੇ ਵਿੱਚ ਲੱਗ ਰਹੇ ਨੇ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਮੇਰਾ ਨਾਮ ਤੇ ਪ੍ਰੀਤਮ ਸਿੰਘ, ਜਲੰਧਰ ਤੋਂ ਆਇਆ ਜੀ ਮੈਂ।
ਅੱਛਾ, ਜਲੰਧਰ ਤੋਂ ਆਏ ਹੋ, ਠੀਕ ਹੈ।
ਹਾਂਜੀ,
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਇੱਥੇ ਹੋਲੇ ਮਹੱਲੇ ਤੇ ਆਉਣਾ?
ਇਹ ਤਾਂ ਪਾਤਸ਼ਾਹ ਦੀ ਧਰਤੀ ਹੈ ਜੀ। ਮਹਾਰਾਜ ਨੇ ਖੁਸ਼ੀਆਂ ਬਖਸ਼ੀਆਂ ਨੇ ਦਸਵੇਂ ਪਾਤਸ਼ਾਹ ਨੇ। ਇਹ ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ ਨੇ। ਆ ਚੰਗੀ ਬਾਬਾ ਜੀ ਨੇ ਸਾਜੇ ਸੀ, ਅੱਜ ਐ ਰੈਡੀ ਹੋ ਕੇ ਆਏ ਨੇ ਹੱਲਾ ਬੋਲਣ ਲਈ।
ਅੱਛਾ, ਹਰ ਸਾਲ ਇੱਥੇ ਆਉਂਦੇ ਹੋ?
ਹਾਂਜੀ, ਤਕਰੀਬਨ ਆਉਂਦੇ ਹੀ ਰਹਿੰਦੇ ਆ ਜੀ।
ਠੀਕ ਹੈ, ਤੁਸੀਂ ਕਿਹਾ ਕਿ ਹੱਲਾ ਬੋਲਣ ਲਈ ਆਏ ਆ, ਕੀ ਤੁਸੀਂ ਇੱਥੇ ਆ ਕੇ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਕੀਤੀਆਂ ਆ ਕੇ ਇੱਥੇ ਤੁਸੀਂ?
ਹਾਂ, ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਅਸੀਂ ਸੀਸ ਝੁਕਾਇਆ। ਸੱਚੇ ਪਾਤਸ਼ਾਹ ਦੇਸ਼ ਦੀ, ਕੌਮ ਦੀ, ਇਨਸਾਨ ਦੀ ਵਧੀਆ ਸੋਖੀ ਤੇ ਵਧੀਆ ਜੀਵਨ ਦੇਵੀਂ।
ਜਿੱਦਾਂ ਅਸੀਂ ਵੇਖਦੇ ਕਿ ਆਮ ਤੇ ਲੋਕਾਂ ਨੂੰ ਪਤਾ ਨਹੀਂ ਆ ਕਿ ਨਿਹੰਗ ਸਿੰਘ ਜਿਹੜੀ ਇਹਨਾਂ ਦਾ ਸਿੱਖ ਕੌਮ ਦੇ ਵਿੱਚ ਇਹਨਾਂ ਦਾ ਕੀ ਸਥਾਨ ਆ, ਪਰ ਇਦਾਂ ਦੇ ਜਿਹੜੇ ਪੁਰਬ ਆ, ਇੱਥੇ ਆ ਕੇ ਜਦੋਂ ਨਿਹੰਗ ਸਿੰਘਾਂ ਨੂੰ ਦੇਖਦੇ ਆ ਲੋਕ, ਬੜਾ ਖੜ ਖੜ ਕੇ ਦੇਖਦੇ ਆ, ਤਾਂ ਉਹ ਕਿੱਦਾਂ ਦਾ ਲੱਗਦਾ, ਕਿੱਦਾਂ ਦੀ ਤੁਹਾਨੂੰ ਲੱਗਦਾ ਕਿ ਸਿੱਖ ਧਰਮ ਦੇ ਵਿੱਚ ਨਿਹੰਗ ਦੀ ਇੱਕ ਪਹਿਚਾਣ, ਜੇ ਗੁਰੂ ਪਾਤਸ਼ਾਹ ਨੇ ਉਹਨੂੰ ਲਾਡਲੀ ਫੌਜ ਕਿਹਾ, ਤਾਂ ਕੀ ਵਾਕਿਆ ਹੀ ਇਸ ਟਾਈਮ ਤੇ ਉਦਾਂ ਦਾ ਹੀ ਆ?
ਹਾਂਜੀ, ਇਹ ਜੀ ਇੱਕ ਨਿਵੇਕਲੀ ਦਸਵੇਂ ਪਾਤਸ਼ਾਹ ਨੇ, ਛੇਵੇਂ ਪਾਤਸ਼ਾਹ ਨੇ ਫੌਜ ਬਣਾਈ ਹੈ, ਮੀਰੀ ਪੀਰੀ ਦੇ ਮਾਲਕ ਸਾਹਿਬ ਨੇ।
ਹਾਂਜੀ,
ਇਹ ਫੌਜ ਜਿਹੜੀ ਹੈ, ਇਹਦੇ ਅੱਗੇ ਕੋਈ ਨਹੀਂ ਅੜਦਾ। ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ।
ਠੀਕ ਹੈ। ਤੇ ਨਿਹੰਗ ਸਿੰਘਾਂ ਦਾ ਇੱਕ ਜੈਕਾਰਾ ਲਾ ਦਿਓ ਕਿਉਂਕਿ
ਜੋ ਬੋਲੇ ਸੋ ਨਿਹਾਲ। ਦੇਗ ਤੇਗ ਦੇਗ ਤੇਗ।
ਫਤਿਹ ਹੈ।
ਜੋ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਨਿਹਾਲ ਹੋ ਜਾਵੇ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ,
ਖੁਸ਼ੀਆਂ ਦੇ ਜੈਕਾਰੇ ਜਾਵੇ ਸੋ ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ।
ਤੁਸੀਂ Takht Sri Kesgarh Sahib ਦੀ ਧਰਤੀ ਤੋਂ ਦੇਖ ਰਹੇ ਹੋ ਖਾਲਸਾਈ hola mohalla, ਜਿਹਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਖਾਲਸੇ ਦੀਆਂ ਅਕਾਲੀ ਫੌਜਾਂ, ਖਾਲਸੇ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਬੜੀ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਆਏ ਹੋਏ ਨੇ ਤੇ ਉਹਨਾਂ ਨੂੰ ਦੇਖ ਕੇ ਇੱਕ ਵੱਖਰਾ ਹੀ ਜਾਹੋ ਜਲਾਹ ਜਿਹੜਾ ਆਉਂਦਾ ਆ, ਬੜੀ ਪ੍ਰਸੰਨਤਾ ਆਉਂਦੀ ਆ, ਕਿਉਂਕਿ ਸਾਰੀਆਂ ਹੀ ਸੰਗਤਾਂ ਉਹਨਾਂ ਦੇ ਦਰਸ਼ਨ ਪਾ ਕੇ ਨਿਹਾਲ ਹੋ ਜਾਂਦੀਆਂ ਨੇ ਤੇ ਗੁਰਮਤ ਦੇ ਵਿੱਚ ਸੰਗਤ ਨੂੰ ਹੀ ਰੱਬ ਮੰਨਿਆ ਜਾਂਦਾ ਹੈ। ਸੋ ਸੰਗਤ ਦੇ ਦਰਸ਼ਨ ਕਰਨਾ ਰੱਬ ਸਰੂਪ ਹੈ। ਸੋ ਅੱਜ ਤੁਸੀਂ jagbani ਦੇ ਜ਼ਰੀਏ ਇਸ ਮੇਲੇ ਦੇ ਵਿੱਚ, ਹੋਲੇ ਮਹੱਲੇ ਦੇ ਉਤਸਵ ਦੇ ਵਿੱਚ ਇਕੱਠੀਆਂ ਹੋਈਆਂ ਸੰਗਤਾਂ ਦੇ ਦਰਸ਼ਨ ਕੀਤੇ, ਭਾਵ ਉਸ ਭਲੀ ਭਾਂਤ ਪਰਮਾਤਮਾ ਦੇ ਦਰਸ਼ਨ ਕਰ ਲਏ। ਸੋ ਇਸੇ ਤਰ੍ਹਾਂ jagbani ਇਸ ਤਰ੍ਹਾਂ ਦੇ ਵਿਸ਼ੇਸ਼ ਉਪਰਾਲੇ ਕਰਦਾ ਰਹੇਗਾ। ਤੁਸੀਂ ਦੇਖਦੇ ਰਹਿਣਾ jagbani ਟੀਵੀ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।